SukhjinderSinghRandhawa ਇੱਕ ਜੁਰਤ ਵਾਲੇ ਲੀਡਰ ਮੰਨੇ ਜਾਂਦੇ ਨੇ, ਉਹਨਾਂ ਦਾ ਨਾਮ ਆ, ਅੱਜ ਉਹਨਾਂ ਦੇ ਪੁੱਤ ਨੂੰ ਧਮਕੀ ਆ ਚੁੱਕੀ ਹੈ।
ਅਸੀਂ ਰੈਲੀ ਕੀਤੀ ਸੀ ਡੇਰਾ ਬਾਬਾ ਨਾਨਕ, ਉੱਥੇ ਮੇਰੇ ਬੇਟੇ ਨੇ ਬੋਲਦਿਆਂ ਕਿਹਾ ਸੀ ਕਿ ਇੱਥੋਂ ਦਾ ਜਿਹੜਾ ਡੀਐਸਪੀ ਤੇ ਐਸਐਚਓ ਹੈ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦਾ ਐਮਐਲਏ ਗੈਂਗਸਟਰਾਂ ਦੇ ਨਾਲ ਮਿਲਿਆ ਹੋਇਆ, ਇੱਥੋਂ ਦੀ ਪੁਲਿਸ ਗੈਂਗ ਉਹਨਾਂ ਦੇ ਨਾਲ ਰਲ ਕੇ ਨਸ਼ਾ ਵਿੱਚ ਵਿਕਾ ਰਹੀ ਹੈ। ਤੇ ਉਹਦਾ ਰਿਜ਼ਲਟ ਅੱਜ ਸਾਹਮਣੇ ਆ ਗਿਆ।
ਜੱਗੂ ਭਗਵਾਨਪੁਰੀਆ ਔਰ ਸੁਖਜਿੰਦਰ ਰੰਧਾਵਾ ਹੋਰਾਂ ਦਾ ਨਾਂ ਜਿਹੜਾ ਹੈ ਨਾ ਸੁਖਮਨ ਜੀ, ਅੱਜ ਨਹੀਂ ਕਿੰਨੀ ਵਾਰੀ ਪਹਿਲਾਂ ਚਰਚਾ ਦੇ ਵਿੱਚ ਆ ਚੁੱਕੇ ਆ।
ਹਾਂ ਬਿਲਕੁਲ ਜੀ। ਜੱਗੂ ਭਗਵਾਨਪੁਰੀਆ ਉਹ ਕਹਿੰਦੇ ਕਿ ਜੇਲ੍ਹ ਦੇ ਵਿੱਚ ਨੇ, ਕਹਿੰਦੇ ਕਿ ਉਹਨਾਂ ਨੂੰ ਫੋਨ ਦਿੱਤਾ।
ਹਾਂ ਹੂੰ
ਇਹੀ ਤਾਂ ਵੱਡਾ ਸਵਾਲ ਹੈ ਨਾ ਕਿ ਇੱਕ ਬੰਦਾ ਤੁਹਾਡੀ ਗ੍ਰਿਫਤ ਦੇ ਵਿੱਚ ਆ, ਉਹਨਾਂ ਕੋਲ ਫੋਨ ਕਿੱਥੋਂ ਆ ਗਏ?
ਦੋਨਾਂ ਥਾਵਾਂ ਦੇ ਉੱਤੇ ਦੋਵੇਂ ਬੀਜੇਪੀ ਰੂਲਡ ਨੇ ਸਟੇਟਸ ਨੇ। ਮੈਂ ਜਿਹੜਾ ਭਗਵਾ ਜੱਗੂ ਭਗਵਾਨਪੁਰੀ ਇਹਨੂੰ ਇਸ ਕਰਕੇ ਅਰੈਸਟ ਕੀਤਾ, ਉੱਥੇ ਭੇਜਿਆ ਗਿਆ ਕਿ ਇਹ ਪੰਜਾਬ 'ਚ ਨਸ਼ਾ ਤਸਕਰ ਆ ਤੇ ਨਸ਼ਾ ਬਹੁਤ ਵੱਡੀ ਤਾਦਾਦ 'ਚ ਵੇਚਦਾ। ਤੇ ਨਾਲ ਹੀ ਉਹਨੂੰ ਨਾਰਕੋਟਿਕਸ ਬਿਊਰੋ ਆਫ ਇੰਡੀਆ ਨੇ ਨਾਲ ਹੀ ਮੋਬਾਈਲ ਦੇ ਦਿੱਤਾ ਕਿ ਆਹ ਲੈ ਫੜ ਤੇ ਇਹਨਾਂ ਮੋਬਾਈਲਾਂ ਤੋਂ ਤੂੰ ਪੰਜਾਬ ਦੇ ਲੋਕਾਂ ਨੂੰ ਥ੍ਰੈਟ ਕਰ ਤੇ ਡਰਾ।
ਤੇ ਲਾਰੈਂਸ ਵਾਲੀ ਇੰਟਰਵਿਊ ਦਾ ਕੀ ਨਿਕਲਿਆ, ਕੀ ਬਣਿਆ, ਕੀ ਵਟਿਆ, ਕੀ ਖੱਟਿਆ?
ਬਿਲਕੁਲ ਜੀ।
ਪੰਜਾਬ ਦੇ ਲੋਕ ਅੱਖਾਂ ਟੱਡ ਕੇ ਹੁਣ ਤੱਕ ਉਮੀਦ ਲਾਈ ਬੈਠੇ ਆ ਵੀ ਚਿੱਟੇ ਵਰਗਾ ਜਿਹੜਾ ਨਸ਼ਾ ਹੈ, ਜਿਸ ਕਰਕੇ ਮੈਂ ਸਵੇਰੇ ਇੱਕ ਵੀਡੀਓ ਸਾਂਝੀ ਕੀਤੀ ਹੈ, ਇੱਕੋ ਪਿੰਡ ਦੇ ਵਿੱਚ ਬਾਰਾਂ ਮੌਤਾਂ ਲਗਾਤਾਰ ਦਸ ਦਿਨ ਦੇ ਵਿੱਚ।
ਹੂੰ ਹੂੰ
ਤਸਵੀਰਾਂ ਕਿੱਥੋਂ ਆ ਰਹੀਆਂ ਨੇ ਕਿ ਇੱਕ ਮੋਟਰਸਾਈਕਲ ਦੇ ਲਾਗੇ ਇੱਕ ਨੌਜਵਾਨ ਮੁੰਡਾ ਮਤਲਬ ਟੀਕਾ ਲਾ ਕੇ ਤੇ ਉੱਥੇ ਹੀ ਰਹਿ ਗਿਆ, ਰੁੜ ਗਿਆ। ਉਹ ਤਸਵੀਰਾਂ ਤਾਂ ਉਹ ਤਸਵੀਰਾਂ ਤਾਂ ਸੱਚ ਬੋਲਦੀਆਂ ਨੇ, ਉਹ ਵੀਡੀਓ ਤਾਂ ਸੱਚ ਬੋਲਦੀ ਹੈ।
ਹੂੰ
ਅੱਜ ਤਾਂ ਮੀਤ ਹੇਅਰ ਤੇ ਨੀਲ ਗਰਗ ਜੀ ਨੂੰ ਇਹ ਗੱਲ ਮਤਲਬ ਕਹਿਣ ਤੋਂ ਪਹਿਲਾਂ ਕਈ ਵਾਰੀ ਸੋਚਣਾ ਚਾਹੀਦਾ ਸੀ, ਕਿਉਂਕਿ ਸਾਢੇ ਤਿੰਨ ਸਾਲ ਦਾ ਵਕਤ ਹੋ ਚੁੱਕਿਆ।
ਹੂੰ ਹੂੰ
ਜਿਹਨੂੰ ਆਪਾਂ ਪੁਲਿਸ ਮੁਕਾਬਲਾ ਕਹਿੰਦੇ ਆ ਜਾਂ ਐਨਕਾਊਂਟਰ ਜਿਹੜਾ ਉਹ ਸਾਨੂੰ ਸਿੱਧੇ ਤੌਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਪੁਲਿਸ ਦੇ ਹੱਥ ਕੋਈ ਨਾ ਕੋਈ ਲੱਗਦਾ ਹੈ, ਉਸ ਤੋਂ ਹਥਿਆਰਾਂ ਦੀ ਜਿਹੜੀ ਬਰਾਮਦਗੀ ਕਰਾਉਣ ਜਾਂਦੇ ਆ ਤੇ ਉੱਥੇ ਫਿਰ ਮੁਕਾਬਲਾ ਹੋ ਜਾਂਦਾ।
ਹੂੰ ਜੀ ਜੀ
ਇਹ ਇੱਕ ਇਸ਼ਾਰਾ ਮਾਤਰ ਕੀਤਾ ਗਿਆ ਸੀ ਕਿ ਜੇ ਤੁਸੀਂ ਇਦਾਂ ਸੂਤ ਨਹੀਂ ਆਉਂਦੇ ਹੈਗੇ ਤਾਂ ਉਸ ਵਿਅਕਤੀ ਦੇ ਉੱਤੇ ਫਾਇਰਿੰਗ ਕਰਕੇ ਇੱਕ ਟੈਸਟ, ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਟੈਸਟਿੰਗ ਕਰਕੇ ਦਿਖਾਤੀ ਉਹਨੇ।
ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਗੱਲ ਕਰਾਂਗੇ ਪੰਜਾਬ ਦੀ ਕਾਨੂੰਨ ਵਿਵਸਥਾ ਦੀ, ਲਾਅ ਐਂਡ ਆਰਡਰ ਦੀ, ਕਿਉਂਕਿ ਅੱਜ ਤੜਕਸਾਰ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਵਾਇਰਲ ਹੁੰਦੀ ਆ। ਕਿਸੇ ਆਮ ਵਿਅਕਤੀ ਜਾਂ ਫਿਰ ਕਿਸੇ ਜਿਹੜਾ ਗੁਮਨਾਮ ਨੇ ਇਹ ਪੋਸਟ ਨਹੀਂ ਪਾਈ, ਇੱਕ ਲੋਕਾਂ ਦੇ ਨੁਮਾਇੰਦੇ ਗੁਰਦਾਸਪੁਰ ਤੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਮੁੱਖ ਡਿਪਟੀ ਮੁੱਖ ਮੰਤਰੀ ਤੇ ਉਸ ਤੋਂ ਬਾਅਦ ਕਈ ਵਾਰ ਦੇ ਮੰਤਰੀ, ਜਾਣੀ ਕਿ ਸਿਆਸਤ ਦੇ ਵਿੱਚ ਵੱਡਾ ਕੱਦ ਰੱਖਣ ਵਾਲੇ, ਕਾਂਗਰਸ ਦੇ ਵਿੱਚ ਵੱਡਾ ਚਿਹਰਾ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੀ ਆ। ਉਹਨਾਂ ਨੇ ਇਸ ਧਮਕੀ ਦੀਆਂ ਸਿੱਧੀਆਂ ਤਾਰਾਂ ਜੱਗੂ ਭਗਵਾਨਪੁਰੀਏ ਦੇ ਨਾਲ ਜੋੜੀਆਂ ਨੇ ਤੇ ਇਸ ਗੱਲ ਨੂੰ ਲੈ ਕੇ ਕਾਫੀ ਸਿਆਸਤ ਭਖੀ ਹੋਈ। ਆਖਰ ਸਿਆਸਤ ਤਾਂ ਹਰ ਮਸਲੇ ਨੂੰ ਲੈ ਕੇ ਭਖ ਜਾਂਦੀ ਆ, ਪਰ ਵੱਡੀ ਗੱਲ ਤਾਂ ਇਹ ਆ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਕਿਵੇਂ ਹੋਵੇਗੀ? ਸਰਕਾਰਾਂ ਬਦਲ ਗਈਆਂ, ਬਦਲਾਅ ਆ ਗਿਆ, ਪਰ ਅੱਜ ਵੀ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿੱਥੇ ਕਿ ਕਾਂਗਰਸ ਪਾਰਟੀ ਨੇ ਇਸ ਗੱਲ ਦੇ ਉੱਪਰ ਸਵਾਲ ਚੁੱਕੇ ਨੇ, ਪਰ ਸੱਤਾ ਧਿਰ ਪਾਰਟੀ ਇਹ ਕਹਿ ਰਹੀ ਹੈ ਕਿ ਇਹਨਾਂ ਗੈਂਗਸਟਰਾਂ ਨੂੰ ਪੁਸ਼ਤ ਪਨਾਹੀ ਕੌਣ ਕਰਦਾ ਰਿਹਾ? Akali dal ਤੇ ਕਾਂਗਰਸ ਕਰਦੀ ਰਹੀ ਹੈ। ਇਹ ਇਲਜ਼ਾਮ ਅਸੀਂ ਨਹੀਂ ਲਾਉਂਦੇ, ਮੀਤ ਹੇਅਰ ਤੇ ਨੀਲ ਗਰਗ ਜਿਹੜੇ ਆਪ ਦੇ ਆਗੂ ਨੇ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਇਸ ਸਾਰੇ ਮਸਲੇ ਦੇ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੇਰੇ ਨਾਲ ਮੇਰੇ ਸਟੂਡੀਓ ਦੇ ਵਿੱਚ ਸਾਥੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਕਿ ਇਸੇ ਕਰਕੇ ਤਾਂ ਲੋਕ ਬਦਲਾਅ ਲਿਆਏ ਸੀ ਕਿ ਪੰਜਾਬ ਦੇ ਵਿੱਚੋਂ ਫਰੌਤੀਆਂ ਦੀਆਂ ਕਾਲਾਂ ਬੰਦ ਹੋ ਜਾਣ, ਧਮਕੀਆਂ ਬੰਦ ਹੋ ਜਾਣ, ਪਰ ਅੱਜ ਇੱਕ ਦਿੱਗਜ ਲੀਡਰ ਸੁਖਜਿੰਦਰ ਸਿੰਘ ਰੰਧਾਵਾ, ਇੱਕ ਜੁਰਤ ਵਾਲੇ ਲੀਡਰ ਮੰਨੇ ਜਾਂਦੇ ਨੇ, ਉਹਨਾਂ ਦਾ ਨਾਮ ਆ, ਅੱਜ ਉਹਨਾਂ ਦੇ ਪੁੱਤ ਨੂੰ ਧਮਕੀ ਆ ਚੁੱਕੀ ਆ, ਕਿਸ ਤਰੀਕੇ ਦੇਖਦੇ ਹੋ?
ਆ ਸੁਖਮਨ, ਬੜੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸੁਖਜਿੰਦਰ ਰੰਧਾਵਾ ਹੋਰਾਂ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਜਨਾਬ ਮੀਤ ਹੇਅਰ ਤੇ ਨੀਲ ਗਰਗ ਹੋਰਾਂ ਦੀ ਕਰ ਲੈਂਦੇ ਹਾਂ, ਜਿਹੜੇ ਇਸ ਵਕਤ ਸੱਤਾ ਦੇ ਵਿੱਚ ਨੇ, ਹਨਾ, ਯਾਨੀ ਕਿ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਹੈ।
ਬਿਲਕੁਲ ਜੀ, ਬਿਲਕੁਲ ਜੀ,
ਨੀਲ ਗਰਗ ਜੀ ਤੇ ਮੀਤ ਹੇਅਰ ਜੀ ਦੋਵੇਂ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ, ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੋਂ ਵੀਡੀਓਜ਼ ਆਈਆਂ ਕਿ ਇਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਆ, ਮਤਲਬ ਇਹ ਜਿਹੜੇ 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 ਗੈਂਗਸਟਰ ਨੇ ਜਾਂ ਇਦਾਂ ਦੇ ਖਾਰੂ ਪਾਊ ਯੰਤਰ ਨੇ ਜਿਹੜੇ ਪੰਜਾਬ ਦੀ ਆਬੋ ਹਵਾ ਨੂੰ ਖਰਾਬ ਕਰਨਾ ਚਾਹੁੰਦੇ ਆ, ਕਿ ਇਹਨਾਂ ਦੀ ਜਿਹੜੀ ਪੁਸ਼ਤ ਪਨਾਹੀ ਹੈ ਉਹ ਤਾਂ ਇਸ ਤੋਂ ਪਿਛਲੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਦੀ ਸੀ, ਚਾਹੇ akali dal ਦੀ ਸੀ, ਜਾਂ ਜਿਹੜੀਆਂ ਵੀ ਜਿਹੜੀਆਂ ਵੀ ਧਿਰਾਂ ਸੱਤਾ ਦੇ ਵਿੱਚ ਰਹੀਆਂ, ਕਿ ਉਹ ਪੁਸ਼ਤ ਪਨਾਹੀ ਕਰਦੀਆਂ ਰਹੀਆਂ, ਉਹਨਾਂ ਨੇ ਇਹਨਾਂ ਨੂੰ ਅੱਗੇ ਵਧਾਇਆ ਤੇ ਇਹਨਾਂ ਦੇ ਰਾਹੀਂ ਨੈਟਵਰਕਿੰਗ ਹੈ ਜਿਹੜੀ ਉਹ ਚੱਲਦੀ ਹੈ।
ਬਿਲਕੁਲ ਜੀ, ਜੀ, ਬਿਲਕੁਲ ਜੀ,
ਪਰ ਪਰ ਮੁੱਦਾ ਤਾਂ ਇਹ ਹੈ ਨਾ ਸੁਖਮਨ ਕਿ ਅੱਜ ਸਰਕਾਰ ਕਿਹਦੀ ਹੈ?
ਜੀ, ਹੂੰ, ਬਿਲਕੁਲ ਜੀ,
ਅੱਜ ਤਾਂ ਮੀਤ ਹੇਅਰ ਤੇ ਨੀਲ ਗਰਗ ਜੀ ਨੂੰ ਇਹ ਗੱਲ ਮਤਲਬ ਕਹਿਣ ਤੋਂ ਪਹਿਲਾਂ ਕਈ ਵਾਰੀ ਸੋਚਣਾ ਚਾਹੀਦਾ ਸੀ, ਕਿਉਂਕਿ ਸਾਢੇ ਤਿੰਨ ਸਾਲ ਦਾ ਵਕਤ ਹੋ ਚੁੱਕਿਆ ਸੁਖਮਨ, ਕੋਈ ਥੋੜਾ ਵਕਤ ਨਹੀਂ ਹੁੰਦਾ, ਬਹੁਤ ਵੱਡਾ ਵਕਤ ਹੁੰਦਾ।
ਹੂੰ ਹੂੰ ਕੋਈ ਥੋੜਾ ਵਰਕ ਵਕਤ ਨਹੀਂ ਹੁੰਦਾ ਇਹ।
ਔਰ ਜਦੋਂ ਜਦੋਂ ਤੁਸੀਂ ਸਟੇਟ ਸਾਂਭਣੀ ਆ ਔਰ ਸਟੇਟ ਦਾ ਕਾਨੂੰਨ ਤੇ ਵਿਵਸਥਾ ਦਾ ਆਰਡਰ ਵੇਖਣਾ, ਤਾਂ ਉਦੋਂ ਪਹਿਲੇ ਛੇ ਮਹੀਨੇ ਹੀ ਬਹੁਤ ਹੁੰਦੇ ਆ ਚੀਜ਼ਾਂ ਨੂੰ ਦਰੁਸਤ ਕਰਨ ਦੇ ਲਈ ਜਾਂ ਫਿਰ ਚੀਜ਼ਾਂ ਨੂੰ ਰਾਹ ਸਿਰ ਕਰਨ ਦੇ ਲਈ।
ਹੂੰ ਜੀ, ਹੂੰ, ਬਿਲਕੁਲ ਜੀ,
ਹੁਣ ਜੱਗੂ ਭਗਵਾਨਪੁਰੀਏ ਦੇ ਉੱਤੇ ਇਲਜ਼ਾਮ ਲੱਗ ਰਿਹਾ, ਔਰ ਬੜੀ ਦਿਲਚਸਪ ਗੱਲ ਇਹ ਆ ਕਿ ਜੱਗੂ ਭਗਵਾਨਪੁਰੀਆ ਔਰ ਸੁਖਜਿੰਦਰ ਰੰਧਾਵਾ ਹੋਰਾਂ ਦਾ ਨਾਂ ਜਿਹੜਾ ਹੈ ਨਾ ਸੁਖਮਨ ਜੀ, ਅੱਜ ਨਹੀਂ ਕਿੰਨੀ ਵਾਰੀ ਪਹਿਲਾਂ ਚਰਚਾ ਦੇ ਵਿੱਚ ਆ ਚੁੱਕਿਆ।
ਹੂੰ ਹੂੰ, ਬਿਲਕੁਲ ਜੀ, ਪਿਛਲੇ ਬਹੁਤ ਸਾਲਾਂ ਤੋਂ ਚਰਚਾ ਦੇ ਵਿੱਚ ਚੱਲ ਰਹੇ ਨੇ ਦੋਵੇਂ ਨਾਮ ਆਪਸ ਦੇ ਵਿੱਚ।
ਬਿਲਕੁਲ ਹੂੰ ਬਿਲਕੁਲ, ਮਤਲਬ ਇੱਕ ਦੋ ਵਾਰੀ ਤਾਂ ਇਹ ਵੀ ਨੌਬਤ ਆਈ ਕਿ ਵਿਰੋਧੀ ਪਾਰਟੀਆਂ ਵੱਲੋਂ ਇਹ ਵੀ ਕਿਹਾ ਗਿਆ ਸੁਖਮਨ ਜੀ ਕਿ ਜੱਗੂ ਭਗਵਾਨਪੁਰੀਆ ਨੂੰ ਜਿਹੜੀ ਪੁਸ਼ਤ ਪਨਾਹੀ ਆ ਉਹ ਸੁਖਜਿੰਦਰ ਰੰਧਾਵਾ ਹੋਰਾਂ ਨੇ ਕਹੀ।
ਬਿਲਕੁਲ, ਅਜਿਹੇ ਬਿਆਨ ਆਏ ਨੇ, ਪਿਛਲੇ ਸਾਲਾਂ 'ਚ ਆਏ ਨੇ।
ਹਾਂ, ਇਦਾਂ ਦੇ ਬਿਆਨ ਆਉਂਦੇ ਰਹੇ ਆ ਹਨਾ ਕਿ ਜੱਗੂ ਭਗਵਾਨਪੁਰੀਏ ਦੀ ਜਿਹੜੀ ਪੁਸ਼ਤ ਪਨਾਹੀ ਆ ਉਹ ਸੁੱਖੀ ਰੰਧਾਵਾ ਹੋਰੀ ਕਰ ਰਹੇ ਨੇ।
ਜੀ ਜੀ ਬਿਲਕੁਲ।
ਪਰ ਹੁਣ ਮਾਮਲਾ ਇਹ ਆ ਕਿ ਸੁਖਜਿੰਦਰ ਰੰਧਾਵਾ ਦੇ ਪੁੱਤਰ ਨੂੰ ਜਾਨੋਂ ਮਾਰਨ ਦੀ ਧਮਕੀ ਆਈ ਆ, ਔਰ ਉਸ ਤੋਂ ਵੀ ਅਗਲੀ ਗੱਲ ਕਿ ਜਿਹੜਾ ਵਿਅਕਤੀ ਕੋਈ ਉਹਨਾਂ ਦੇ ਪੁੱਤਰ ਨੂੰ ਮਿਲ ਕੇ ਗਿਆ ਸੀ, ਮਹਿਮਾਨ ਦੇ ਰੂਪ ਦੇ ਵਿੱਚ ਇਹਨਾਂ ਦੇ ਘਰੇ ਆਇਆ ਸੀ ਜਾਂ ਇਹਨਾਂ ਦੇ ਦਫ਼ਤਰ ਪਹੁੰਚਿਆ ਸੀ, ਕਿਤੇ ਵੀ ਮੁਲਾਕਾਤ ਹੋਈ, ਕੁਝ ਦੇਰ ਬਾਅਦ ਉਸ ਵਿਅਕਤੀ ਦੇ ਉੱਤੇ ਫਾਇਰਿੰਗ ਹੋ ਗਈ।
ਹੂੰ ਹੂੰ ਬਿਲਕੁਲ ਜੀ, ਕਿਤੇ ਵੀ ਮੁਲਾਕਾਤ ਹੋਈ ਸੀ, ਚਲੋ।
ਜਾਂ ਕਹਿਣ ਦਾ ਭਾਵ ਇਹ ਸੁਖਮਨ ਕਿ ਇਹ ਇੱਕ ਇਸ਼ਾਰਾ ਮਾਤਰ ਕੀਤਾ ਗਿਆ ਸੀ ਕਿ ਜੇ ਤੁਸੀਂ ਇਦਾਂ ਸੂਤ ਨਹੀਂ ਆਉਂਦੇ ਹੈਗੇ ਤਾਂ ਉਸ ਵਿਅਕਤੀ ਦੇ ਉੱਤੇ ਫਾਇਰਿੰਗ ਕਰਕੇ ਇੱਕ ਟੈਸਟ, ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਟੈਸਟਿੰਗ ਕਰਕੇ ਦਿਖਾਤੀ ਉਹਨੇ।
ਹੂੰ ਹੂੰ ਬਿਲਕੁਲ। ਹੂੰ
ਪਰ ਹੁਣ ਮਸਲਾ ਇਹ ਆ ਕਿ ਇਹਨਾਂ ਦੇ ਹੌਸਲੇ ਐਡੇ ਬੁਲੰਦ ਕਿਉਂ ਨੇ? ਜਦੋਂ ਜਦੋਂ ਸਾਰੀ ਦੀ ਸਾਰੀ ਪੰਜਾਬ ਪੁਲਿਸ ਵਾਰ-ਵਾਰ ਇਹ ਦਾਅਵਾ ਕਰ ਰਹੀ ਆ, ਜਦੋਂ ਸਾਰੀ ਦੀ ਸਾਰੀ ਸੱਤਾ ਧਿਰ ਜਿਹੜੀ ਪਾਰਟੀ ਆ ਉਹ ਦਾਅਵਾ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜੇ ਗੈਂਗਸਟਰ ਨੇ ਉਹ ਖਤਮ ਕਰਤੇ।
ਹੂੰ ਹੂੰ
ਔਰ ਜਿਹੜੀ ਮਹੱਤਵਪੂਰਨ ਗੱਲ ਆ, ਉਹ ਮਹੱਤਵਪੂਰਨ ਗੱਲ ਇਹ ਆ, ਜਿਹੜਾ ਮੁੱਦਾ ਅਸਲ 'ਚ ਚੱਕਣਾ ਬਣਦਾ ਕਿ ਹਰ ਤੀਜੇ ਦਿਨ ਕੋਈ ਨਾ ਕੋਈ ਜਿਹਨੂੰ ਆਪਾਂ ਪੁਲਿਸ ਮੁਕਾਬਲਾ ਕਹਿੰਦੇ ਆ ਜਾਂ ਐਨਕਾਊਂਟਰ ਜਿਹੜਾ ਉਹ ਸਾਨੂੰ ਸਿੱਧੇ ਤੌਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਪੁਲਿਸ ਦੇ ਹੱਥ ਕੋਈ ਨਾ ਕੋਈ ਲੱਗਦਾ ਹੈ, ਉਸ ਤੋਂ ਹਥਿਆਰਾਂ ਦੀ ਜਿਹੜੀ ਬਰਾਮਦਗੀ ਕਰਾਉਣ ਜਾਂਦੇ ਆ ਤੇ ਉੱਥੇ ਫਿਰ ਮੁਕਾਬਲਾ ਹੋ ਜਾਂਦਾ ਤੇ ਕੁਝ ਇੱਕ ਜ਼ਖਮੀ ਹੋ ਜਾਂਦੇ ਆ, ਮਤਲਬ ਜਿੱਦਾਂ ਵੀ ਪੁਲਿਸ ਉਹਨਾਂ ਨੂੰ ਹੈਂਡਲ ਜਾਂ ਟੈਕਲ ਕਰਦੀ ਹੈ।
ਬਿਲਕੁਲ ਜੀ। ਜੀ ਬਿਲਕੁਲ। ਹੂੰ ਜੀ ਜੀ
ਪਰ ਅਸਲ ਜਿਹੜੀ ਕੁੱਲ ਮਿਲਾ ਕੇ ਗੱਲ ਹੈ, ਦੇਖੋ ਇਹ ਤਾਂ ਇੱਕ ਬਹੁਤ ਵੱਡੇ ਵੱਡੇ ਸਿਆਸਤਦਾਨ ਨੇ, ਵੱਡੇ ਸਿਆਸਤਦਾਨ ਦੇ ਪੁੱਤਰ ਨੂੰ ਧਮਕੀ ਮਿਲ ਗਈ, ਜੱਗੂ ਭਗਵਾਨਪੁਰੀਏ ਦਾ ਨਾਮ ਆ ਗਿਆ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਆਪਣੀ ਗੱਲ ਰੱਖ ਦਿੱਤੀ ਹੈ ਸੁਖਜਿੰਦਰ ਰੰਧਾਵਾ ਹੋਰਾਂ ਨੇ।
ਹੂੰ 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 ਬਿਲਕੁਲ।
ਪਰ ਮਾਮਲਾ ਤਾਂ ਇਹ ਹੈ ਨਾ ਕਿ ਜਿਹੜਾ ਕੋਈ ਆਮ ਵਪਾਰੀ ਹੈ, ਕੋਈ ਆਮ ਵਿਅਕਤੀ ਹੈ, ਪੰਦਰਾਂ ਪੰਦਰਾਂ ਹਜ਼ਾਰ ਰੁਪਈਏ ਪਿੱਛੇ ਸੁਖਮਨ ਬੰਦੇ ਮਰ ਰਹੇ ਨੇ।
ਹੂੰ ਬਿਲਕੁਲ ਜੀ।
ਪਰਸੋਂ ਦੀ ਘਟਨਾ ਤੁਹਾਨੂੰ ਮੈਂ ਮਾਨਸਾ ਦੀ ਦੱਸਦਾ। ਮਾਨਸਾ ਦੇ ਵਿੱਚ ਦੋ ਪ੍ਰਵਾਸੀ ਮਜ਼ਦੂਰ ਝੋਨਾ ਲਾਉਣ ਆਏ ਸੀਗੇ ਪੰਜਾਬ ਦੇ ਵਿੱਚ।
ਹੂੰ
ਝੋਨਾ ਲਾ ਲੂ ਕੇ ਉਹਨਾਂ ਨੇ ਆਪਣੇ ਸੀਜ਼ਨ ਦਾ ਦੋਵਾਂ ਨੇ ਪੱਚੀ ਹਜ਼ਾਰ ਰੁਪਈਆ ਜੋੜਿਆ।
ਜੀ।
ਉਹ ਪੱਚੀ ਹਜ਼ਾਰ ਰੁਪਈਆ ਲੈ ਕੇ ਉਹ ਮਤਲਬ ਜਿਨ੍ਹਾਂ ਜਿਨ੍ਹਾਂ ਤੋਂ ਪੇਮੈਂਟ ਲੈਣੀ ਸੀ, ਪੇਮੈਂਟ ਲੈ ਕੇ ਉਹ ਮਾਨਸਾ ਦੇ ਰੇਲਵੇ ਸਟੇਸ਼ਨ ਚੱਲੇ ਸੀਗੇ।
ਹੂੰ
ਉੱਥੋਂ ਟ੍ਰੇਨ ਫੜ ਕੇ ਉਹਨਾਂ ਨੇ ਵਾਪਸ ਬਿਹਾਰ ਪਹੁੰਚਣਾ ਸੀ, ਪਰ ਆਪਣੇ ਪਿੰਡ ਪਹੁੰਚਣਾ ਸੀ।
ਆਪਣੇ ਪਿੰਡ ਪਹੁੰਚਣਾ ਸੀ।
ਪਰ ਉਹ ਦੋ ਦਿਹਾੜੀਦਾਰ ਮਜ਼ਦੂਰ ਪ੍ਰਵਾਸੀ ਵਿਚਾਰੇ, ਉਹਨਾਂ ਦੀ ਇਹੋ ਜਿਹੇ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਕਿ ਉਹਨਾਂ ਦਾ ਪੱਚੀ ਹਜ਼ਾਰ ਰੁਪਈਆ ਵੀ ਖੋਹ ਲਿਆ ਤੇ ਉਹਨਾਂ ਦਾ ਮੋਬਾਈਲ ਫੋਨ ਵੀ ਖੋਹ ਕੇ ਲੈ ਗਏ।
ਹੂੰ ਹੂੰ
ਮਤਲਬ ਕਿ ਕੋਈ ਵੀ ਵਿਅਕਤੀ ਕਿਤੇ ਵੀ ਕਿਸੇ ਵੀ ਰੂਪ ਦੇ ਵਿੱਚ ਸੁਰੱਖਿਅਤ ਨਹੀਂ ਹੈ।
ਨਹੀਂ, ਜਿਸ ਤਰੀਕੇ ਸਰ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਇੱਕ ਕਹਾਣੀ ਸਾਹਮਣੇ ਲਈ, ਅਜਿਹੀਆਂ ਬਹੁਤ ਸਾਰੀਆਂ ਰੋਜ਼ਾਨਾ ਘਟਨਾਵਾਂ ਹੁੰਦੀਆਂ ਨੇ ਕਿ ਸਾਹਮਣੇ ਨਹੀਂ ਆਉਂਦੀ।
ਹੂੰ
ਇਹ ਤਾਂ ਚਲੋ ਸੁਖਜਿੰਦਰ ਸਿੰਘ ਰੰਧਾਵਾ ਦਾ ਕਾਂਗਰਸ 'ਚ ਵੱਡਾ ਕੱਦ ਆ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਵੱਡਾ ਕੱਦ ਆ, ਇਸ ਕਰਕੇ ਪੰਜਾਬ ਦੀ ਕਾਂਗਰਸ ਨੇ ਟਵੀਟ ਕਰਤੇ, ਪ੍ਰਤਾਪ ਬਾਜਵਾ, ਰਾਜੇ ਵੜਿੰਗ ਹੋਣੀ ਸਾਰੇ ਇਸ ਮਸਲੇ ਤੇ ਆ ਗਏ, ਤਾਂ ਕਰਕੇ ਮਸਲਾ ਮੀਡੀਆ ਦੇ ਵਿੱਚ ਵੀ ਇੰਨਾ ਆ ਗਿਆ।
ਹੂੰ ਜੀ ਹੂੰ
ਬਹੁਤ ਸਾਰੇ ਮਸਲੇ ਤਾਂ ਰੋਜ਼ਾਨਾ ਅਜਿਹੇ ਫਰੌਤੀਆਂ ਦੇ ਆ ਜਾਂਦੇ ਨੇ ਜਾਂ ਧਮਕੀਆਂ ਦੇ ਕੇ ਆਮ ਲੋਕਾਂ ਤੱਕ ਖਬਰ ਹੀ ਨਹੀਂ ਪਹੁੰਚਦੀ, ਮੀਡੀਆ 'ਚ ਨਸ਼ਰ ਹੀ ਨਹੀਂ ਹੁੰਦੀਆਂ ਜਿਹੜੀਆਂ ਗੱਲਾਂ।
ਬਿਲਕੁਲ ਨਹੀਂ ਪਹੁੰਚਦੀਆਂ ਹੈਗੀਆਂ। ਦੇਖੋ, ਤੁਸੀਂ ਬੜੀ ਬੜੀ ਬੜਾ ਬੜਾ ਸੋਹਣਾ ਜਿਹਾ ਪੁਆਇੰਟ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਬੰਦਿਆਂ ਦਾ ਕੀ ਬਣਦਾ। ਮਤਲਬ ਆਹੀ ਜਿਹੜੀ, ਚਲੋ ਚਾਹੇ ਉਹ ਮਜ਼ਦੂਰ ਜਿਹੜੇ ਕੁੱਟਮਾਰ ਜਿਨ੍ਹਾਂ ਦੀ ਹੋਈ, ਮੰਨ ਲਓ ਜਿਹੜੀ ਮੈਂ ਮਾਨਸਾ ਦੀ ਉਦਾਹਰਨ ਦੇ ਰਿਹਾ, ਬੇਸ਼ੱਕ ਉਹ ਪ੍ਰਵਾਸੀ ਮਜ਼ਦੂਰ ਨੇ, ਫੇਰ ਕੀ ਹੋਇਆ ਜੇ ਉਹ ਪ੍ਰਵਾਸੀ ਮਜ਼ਦੂਰ ਨੇ, ਉਹ ਪੰਜਾਬ ਦੀ ਆਰਥਿਕਤਾ ਦੇ ਵਿੱਚ ਆਪਣਾ ਹੁਲਾਰਾ ਦੇਣ ਆਏ ਸੀ।
ਬਿਲਕੁਲ ਜੀ, ਬਿਲਕੁਲ ਜੀ। ਇਸ ਵਕਤ ਤਾਂ ਪੰਜਾਬ ਦੇ ਵਿੱਚ, ਇਸ ਵਕਤ ਤਾਂ ਬੈਠੇ ਵੀ ਪੰਜਾਬ 'ਚ ਸੀ ਨਾ।
ਹਾਂ, ਪੰਜਾਬ ਦੇ ਵਿੱਚ ਬੈਠੇ ਸੀਗੇ ਔਰ ਸਾਡੀ ਜ਼ਿੰਮੇਵਾਰੀ ਬਣਦੀ ਸੀ। ਇਦਾਂ ਦੀਆਂ ਘਟਨਾਵਾਂ ਹਰ ਰੋਜ਼ ਹੀ ਕਿੰਨੀਆਂ ਵਾਪਰਦੀਆਂ ਹੋਣਗੀਆਂ।
ਬਿਲਕੁਲ ਜੀ।
ਮੋਹਾਲੀ ਏਅਰਪੋਰਟ ਦੇ ਉੱਤੇ ਵੀ ਰਾਤ ਇਦਾਂ ਦੀ ਘਟਨਾ ਵਾਪਰੀ ਹੈ।
ਹੂੰ
ਮੋਹਾਲੀ ਦਾ ਅੰਤਰਰਾਸ਼ਟਰੀ ਏਅਰਪੋਰਟ, ਉਹ ਜਿਹੜਾ ਚੌਂਕ ਹੈ ਤੁਸੀਂ ਵੇਖਿਆ ਹੋਇਆ ਕਿ ਅੱਸੀ ਬਿਆਸੀ ਵਾਲਾ ਸਾਰਾ, ਉਹ ਸਾਰਾ ਵੀਆਈਪੀ ਇਲਾਕਾ ਹੈ, ਉੱਥੇ ਵੀ ਇਦਾਂ ਦੀ ਘਟਨਾ ਰਾਤ ਵਾਪਰੀ ਹੈ ਕਿ ਉੱਥੇ ਵੀ ਕਿਸੇ ਦੀ ਕਾਰ ਨੂੰ ਰੋਕ ਕੇ ਕੁੱਟਮਾਰ ਕੀਤੀ ਗਈ, ਉਹਨਾਂ ਤੋਂ ਫਰੌਤੀ ਮੰਗੀ ਗਈ, ਲੁੱਟਮਾਰ ਕਰਕੇ ਤੇ ਸੱਟਾਂ ਮਾਰ ਕੇ ਮਤਲਬ ਸੁੱਟ ਕੇ ਚਲੇ ਗਏ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹੂੰ
ਹੁਣ ਗੱਲ ਅਸਲ 'ਚ ਇਹ ਹੈ, ਦੇਖੋ ਪੁਲਿਸ ਮੁਲਾਜ਼ਮਾਂ ਦੇ ਬਿਆਨ ਆ ਜਾਣਗੇ, ਡੀਜੀਪੀ ਸਾਹਿਬ ਦਾ ਬਿਆਨ ਆ ਜਾਊਗਾ, ਸੁੱਖੀ ਰੰਧਾਵਾ ਹੋਰਾਂ ਨੇ ਕਹਿਤਾ ਕਿ ਮੈਂ ਅੱਠ ਵੱਜ ਕੇ ਬੱਤੀ ਮਿੰਟ ਦੇ ਉੱਤੇ ਜਿਹੜਾ ਟੈਕਸਟ ਸੀ ਜਾਂ ਮੈਸੇਜ ਸੀਗਾ ਉਹ ਡੀਜੀਪੀ ਪੰਜਾਬ ਨੂੰ ਪਾਤਾ, ਪਰ ਉਸ ਤੋਂ ਬਾਅਦ ਉਹ ਕਹਿੰਦੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ, ਕੋਈ ਲੋਕਲ ਅਧਿਕਾਰੀ ਜਿਹੜਾ ਐਸਐਸਪੀ ਜਾਂ ਐਸਐਚਓ ਉਹ ਉਹਨਾਂ ਤੱਕ ਨਹੀਂ ਪਹੁੰਚ ਕਰ ਰਿਹਾ ਹੈਗਾ।
ਹੂੰ ਜੀ ਬਿਲਕੁਲ। ਹੂੰ ਹੂੰ ਜੀ ਜੀ।
ਪਰ ਮਾਮਲਾ ਤਾਂ ਇਹ ਹੈ ਨਾ ਕਿ ਅਸੀਂ ਇਹਨਾਂ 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 ਮੁੱਦਿਆਂ ਦੇ ਉੱਤੇ ਚਰਚਾ ਸੁਖਮਨ ਕਦੋਂ ਤੱਕ ਕਰਦੇ ਰਹਾਂਗੇ? ਕਿੱਥੇ ਤਾਂ ਅਸੀਂ ਚਰਚਾ,
ਤਾਂ ਇਸ ਦੇ ਵਿਚਾਲੇ ਇੱਕ ਵੱਡਾ ਸਵਾਲ ਜਿਹੜਾ SukhjinderSinghRandhawa ਉਹਨਾਂ ਨੇ ਇਹ ਖੜਾ ਕੀਤਾ ਕਿ ਜੱਗੂ ਭਗਵਾਨਪੁਰੀਆ, ਉਹ ਕਹਿੰਦੇ ਕਿ ਜੇਲ੍ਹ ਦੇ ਵਿੱਚ ਨੇ, ਕਹਿੰਦੇ ਕਿ ਉਹਨਾਂ ਨੂੰ ਫੋਨ ਦਿੱਤਾ।
ਹਾਂ ਹੂੰ
ਇਹੀ ਤਾਂ ਵੱਡਾ ਸਵਾਲ ਹੈ ਨਾ ਕਿ ਇੱਕ ਬੰਦਾ ਤੁਹਾਡੀ ਗ੍ਰਿਫਤ ਦੇ ਵਿੱਚ ਆ, ਉਹਨਾਂ ਕੋਲ ਫੋਨ ਕਿੱਥੋਂ ਆ ਗਏ?
ਇਹ ਤਾਂ ਯਾਰ ਸੁਖਮਨ, ਜਦੋਂ ਜਦੋਂ ਜਿਸ ਨਿਜ਼ਾਮ ਦੇ ਵਿੱਚ ਜਾਂ ਜਿਸ ਪ੍ਰਬੰਧ ਦੇ ਵਿੱਚ ਵੀਡੀਓ ਤੱਕ, ਇੰਟਰਵਿਊ ਤੱਕ ਨਸ਼ਰ ਹੋ ਜਾਵੇ ਜਾਂ ਸ਼ੂਟ ਹੋ ਜਾਵੇ ਤੇ ਉਸ ਤੋਂ ਬਾਅਦ ਔਨ ਏਅਰ ਵੀ ਹੋ ਜੇ ਉਹ, ਯਾਨੀ ਕਿ ਪਬਲਿਕ ਡੋਮੇਨ ਦੇ ਵਿੱਚ ਵੀ ਵੀਡੀਓ ਆ ਜੇ, ਤਾਂ ਮੋਬਾਈਲ ਫੋਨ ਤਾਂ ਫਿਰ ਬੜੀ ਛੋਟੀ ਗੱਲ ਆ।
ਹੂੰ
ਮਤਲਬ ਉਹ ਕਹਿੰਦੇ ਆ ਨਾ ਕਿ ਵੀ ਜੇ ਕੁਝ ਚੀਜ਼ਾਂ ਨੂੰ ਢਕਿਆ ਰਿੱਝਣ ਦੇਣਾ ਚਾਹੀਦਾ ਤਾਂ ਹੀ ਚੰਗਾ ਹੁੰਦਾ।
ਹੂੰ
ਤੇ ਅਸੀਂ ਵੀ ਜੇ ਜੇ ਬਹੁਤੇ ਸਵਾਲੀਆ ਨਿਸ਼ਾਨ ਚੱਕਾਂਗੇ, ਆ ਫੋਨ ਫੋਨ ਤਾਂ ਬੜੀਆਂ ਮਾਮੂਲੀ ਚੀਜ਼ਾਂ ਨੇ, ਜਿਸ ਤਰੀਕਿਆਂ ਦੇ ਉਹਨਾਂ ਦੇ ਨੈਟਵਰਕ ਨੇ ਜਾਂ ਜਿਸ ਤਰੀਕੇ ਦੇ ਇਹਨਾਂ ਲੋਕਾਂ ਦੇ ਪ੍ਰਬੰਧ ਨੇ, ਤੁਸੀਂ ਆਪ ਵੇਖੋ ਨਾ ਕਿ ਲਾਰੈਂਸ ਵਾਲੀ ਇੰਟਰਵਿਊ ਦਾ ਕੀ ਨਿਕਲਿਆ, ਕੀ ਬਣਿਆ, ਕੀ ਵਟਿਆ, ਕੀ ਖੱਟਿਆ।
ਹੂੰ ਬਿਲਕੁਲ ਜੀ।
ਪੰਜਾਬ ਦੇ ਲੋਕ ਅੱਖਾਂ ਟੱਡ ਕੇ ਹੁਣ ਤੱਕ ਉਮੀਦ ਲਾਈ ਬੈਠੇ ਆ ਵੀ ਉਸ ਮੁੱਦੇ ਦਾ ਕੋਈ ਫਰਕ ਪੈ ਜੇ, ਵੀ ਲਾਰੈਂਸ ਵਾਲੇ ਮਾਮਲੇ ਦੇ ਵਿੱਚੋਂ ਘੱਟੋ ਘੱਟ ਉਹ ਇਕੱਲੇ ਡੀਐਸਪੀ ਗੁਰਸ਼ੇਰ ਦੇ ਉੱਤੇ ਹਜੇ ਗਾਜ ਗਿਰੀ ਹੈ, ਵੱਡੇ ਅਧਿਕਾਰੀ ਦੇ ਉੱਤੇ, ਕਿਸੇ ਵੀ ਵੱਡੇ ਅਧਿਕਾਰੀ ਤੇ ਹਾਲੇ ਤੱਕ ਕੋਈ ਗਾਜ ਨਹੀਂ ਗਿਰੀ ਹੈਗੀ।
ਹੂੰ ਬਿਲਕੁਲ ਜੀ। ਹੂੰ
ਹਾਂ, ਇਹ ਗੱਲ ਜ਼ਰੂਰ ਹੈ ਕਿ ਵੀ ਖਬਰਾਂ ਜ਼ਰੂਰ ਛਪ ਕੇ ਸਾਡੇ ਸਾਹਮਣੇ ਆ ਜਾਂਦੀਆਂ ਨੇ ਕਿ ਭਾਈ ਅੱਗੇ ਵੱਧ ਗਿਆ ਕੇਸ, ਅੱਗੇ ਵੱਧ ਗਿਆ ਕੇਸ, ਹਨਾ, ਇਸ ਤਰ੍ਹਾਂ ਕੁਝ ਹੋ ਰਿਹਾ।
ਬਿਲਕੁਲ ਜੀ। ਹੂੰ ਜੀ।
ਪਰ ਕੁੱਲ ਮਿਲਾ ਕੇ ਆਪਾਂ ਦੇਖਦੇ ਹਾਂ ਸੁਖਮਨ, ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਚਰਚਾ ਤਾਂ ਅਸੀਂ ਇਸ ਗੱਲ ਤੇ ਕਰਨੀ ਸੀਗੀ ਕਿ ਪੰਜਾਬ ਦੇ ਵਿੱਚ ਆਪਾਂ ਰੋਜ਼ਗਾਰ ਦੇ ਸਾਧਨ ਕਿਵੇਂ ਵਧਾਈਏ, ਪੰਜਾਬ ਦੇ ਵਿੱਚ ਆਪਾਂ ਇੰਡਸਟਰੀ ਕਿਵੇਂ ਲੈ ਕੇ ਆਈਏ, ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਸ ਨੂੰ ਅਸੀਂ ਆ ਚਿੱਟੇ ਵਰਗਾ ਜਿਹੜਾ ਨਸ਼ਾ ਹੈ, ਜਿਸ ਕਰਕੇ ਮੈਂ ਸਵੇਰੇ ਇੱਕ ਵੀਡੀਓ ਸਾਂਝੀ ਕੀਤੀ ਹੈ, ਇੱਕੋ ਪਿੰਡ ਦੇ ਵਿੱਚ ਬਾਰਾਂ ਮੌਤਾਂ ਲਗਾਤਾਰ ਦਸ ਦਿਨ ਦੇ ਵਿੱਚ ਚਿੱਟੇ ਨਾਲ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਤੁਸੀਂ ਬਾਰਾਂ ਮੌਤਾਂ ਦੀ
ਫਰਕ ਤਾਂ ਸੀ, ਮਤਲਬ ਗੱਲ ਤਾਂ ਆਪਾਂ ਉਸ ਦੇ ਉੱਤੇ ਕਰਨੀ ਸੀ ਤੇ ਚਰਚਾ ਸਾਨੂੰ ਕਰਨੀ ਪੈ ਰਹੀ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਤੇ।
ਹਾਂ, ਤੁਸੀਂ ਬਾਰਾਂ ਮੌਤਾਂ ਦੀ ਗੱਲ ਕਰੀਏ, ਪਰ ਪੰਜਾਬ ਦੇ ਆਪ ਦੇ ਆਗੂ ਤਾਂ ਬਹੁਤੇ ਕਹਿੰਦੇ ਨੇ ਕਿ ਅਸੀਂ ਨਸ਼ੇ ਨੂੰ ਲੈ ਕੇ ਜ਼ੀਰੋ ਟੋਲਰੈਂਸ ਦੇ ਨਾਲ ਕਾਰਵਾਈਆਂ ਕਰ ਰਹੀ ਹੈ ਸਰਕਾਰ ਸਾਡੀ।
ਨਹੀਂ, ਫਿਰ ਉਹ ਖਬਰਾਂ ਕਿੱਥੋਂ ਆ ਰਹੀਆਂ ਨੇ? ਮਤਲਬ ਖਬਰ ਛੱਡੋ, ਫਿਰ ਉਹ ਵੀਡੀਓ ਜਾਂ ਫਿਰ ਉਹ ਤਸਵੀਰਾਂ ਕਿੱਥੋਂ ਆ ਰਹੀਆਂ ਨੇ ਕਿ ਇੱਕ ਮੋਟਰਸਾਈਕਲ ਦੇ ਲਾਗੇ ਇੱਕ ਨੌਜਵਾਨ ਮੁੰਡਾ ਮਤਲਬ ਟੀਕਾ ਲਾ ਕੇ ਤੇ ਉੱਥੇ ਹੀ ਰਹਿ ਗਿਆ, ਰੁੜ ਗਿਆ। ਉਹ ਤਸਵੀਰਾਂ ਤਾਂ ਉਹ ਤਸਵੀਰਾਂ ਤਾਂ ਸੱਚ ਬੋਲਦੀਆਂ ਨੇ, ਉਹ ਵੀਡੀਓ ਤਾਂ ਸੱਚ ਬੋਲਦੀ ਹੈ।
ਹੂੰ ਹੂੰ
ਬੇਸ਼ੱਕ ਤੁਸੀਂ ਜ਼ੀਰੋ ਟੋਲਰੈਂਸ ਦੀ ਜਿਹੜੀ ਨੀਤੀ ਹੈ ਉਹ ਅਪਣਾਈ ਹੋਈ ਹੈ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੈ। ਕਿਉਂਕਿ ਕਿਉਂਕਿ ਰਾਜਨੀਤਿਕ ਲੋਕਾਂ ਦੇ ਜਿਹੜੇ ਬਿਆਨ ਹੁੰਦੇ ਨੇ ਸੁਖਮਨ ਜੀ, ਉਹਨਾਂ ਬਾਰੇ ਉਹਨਾਂ ਉਹਨਾਂ ਦੀ ਗੰਭੀਰਤਾ ਨੂੰ ਤੁਸੀਂ ਬੜੇ ਚੰਗੇ ਤਰੀਕੇ ਨਾਲ ਜਾਣਦੇ ਹੋ, ਪਰ ਜਿਹੜੀਆਂ ਜ਼ਮੀਨੀ ਹਾਲਾਤ ਨੇ, ਜ਼ਮੀਨੀ ਹਕੀਕਤਾਂ ਨੇ, ਉਹ ਬਿਲਕੁਲ ਵੱਖਰੀਆਂ ਨੇ।
ਜੀ ਬਿਲਕੁਲ ਜੀ।
ਇਹ ਉਹ ਮੁੱਦੇ ਨੇ ਜਿਹੜੇ ਮੁੱਦਿਆਂ ਕਰਕੇ ਪੰਜਾਬ ਦੀ ਫਿਜ਼ਾ ਦੇ ਵਿੱਚ ਫਰਕ ਪੈਣਾ ਸੀ। ਜੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜੇ ਤਾਂ ਪੰਜਾਬ ਦੀ ਜਵਾਨੀ ਨੂੰ ਬਾਹਰ ਜਾਣ ਦੀ ਲੋੜ ਨਹੀਂ, ਅਸੀਂ ਇੱਥੇ ਹੀ ਰਹਿ ਕੇ ਤਰੱਕੀਆਂ ਕਰਾਂਗੇ, ਅਸੀਂ ਇੱਥੇ ਰਹਿ ਕੇ ਹੀ ਆਪਣੇ ਰੁਜ਼ਗਾਰ ਦੇ ਸਾਧਨ ਡਿਵੈਲਪ ਕਰ ਲਾਂਗੇ।
ਹੂੰ ਬਿਲਕੁਲ ਜੀ,
ਜੇ ਪੰਜਾਬ ਦੇ ਵਿੱਚੋਂ ਆਹ ਚਿੱਟੇ ਵਰਗਾ ਨਸ਼ਾ ਖਤਮ ਹੋ ਜੇ ਤਾਂ ਸਾਡੇ ਨੌਜਵਾਨ ਇੱਥੇ ਹੀ ਹਾਇਰ ਐਜੂਕੇਸ਼ਨ ਲੈ ਕੇ ਆਪਣੇ ਦੇਸ਼ ਦੇ ਐਸਟ ਬਣਨ, ਮਤਲਬ ਦੇਸ਼ ਦੀ ਤਰੱਕੀ ਦੇ ਵਿੱਚ ਉਹਨਾਂ ਮੁੱਦਿਆਂ ਦੇ ਵਿੱਚ ਅਸਰ ਪਾਉਣ ਜਾਂ ਉਹਨਾਂ ਮੁੱਦਿਆਂ ਦੇ ਵਿੱਚ ਫਰਕ ਪਾਉਣ ਜਿਹਦੇ ਨਾਲ ਪੰਜਾਬ ਨੂੰ ਆਪਾਂ ਹੋਰ ਉੱਪਰ ਲੈ ਕੇ ਜਾਈਏ।
ਬਿਲਕੁਲ ਜੀ। ਹੂੰ ਹਾਂ
ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਚਰਚਾ ਆਪਾਂ ਨੂੰ ਇਸ ਗੱਲ ਤੇ ਕਰਨੀ ਪੈ ਰਹੀ ਹੈ ਕਿ ਜੇਲ੍ਹਾਂ ਦੇ ਵਿੱਚ ਬੈਠੇ ਉਹ ਜਿਹੜਾ ਗਾਣਾ ਫਿਰ ਤਾਂ ਉਹ ਗਾਣੇ ਸੱਚੇ ਹੋ ਗਏ ਨਾ ਵੀ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਹਨਾ।
ਹੂੰ ਬਿਲਕੁਲ ਜੀ।
ਮਤਲਬ ਇਹਦਾ ਮਤਲਬ ਜੇ ਕਿਸੇ ਨੇ ਗੀਤ ਲਿਖਿਆ ਜਾਂ ਗਾਇਆ ਤਾਂ ਸੋਚ ਸਮਝ ਕੇ ਹੀ ਲਿਖਿਆ ਗਾਇਆ ਹੋਊਗਾ, ਉਹਨਾਂ ਨੂੰ ਪਤਾ ਹੋਊਗਾ ਕਿ ਜੇਲ੍ਹਾਂ ਦੇ ਵਿੱਚੋਂ ਫੋਨ ਵੀ ਆਉਂਦੇ ਆ ਤੇ ਜੇਲ੍ਹਾਂ ਦੇ ਵਿੱਚੋਂ ਇਹ ਗੈਂਗਸਟਰਾਂ ਦੇ ਜਿਹੜੇ ਕਾਰੋਬਾਰ ਨੇ ਉਹ ਵੀ ਐਂ ਫੋਨਾਂ ਦੇ ਉੱਤੇ ਚੱਲ ਜਾਂਦੇ ਆ।
ਜੀ। ਤਾਂ ਇਸ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਨ ਲਈ ਪ੍ਰਿੰਸ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਤਾਂ ਅੱਜ ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਾਂ ਫਿਰ ਜੋ ਪੰਜਾਬ ਦੇ ਵਿੱਚ ਨਸ਼ੇ ਦਾ ਸਾਰਾ ਕਾਰੋਬਾਰ ਚੱਲਦਾ, ਤਸਕਰ ਕਿਸ ਤਰੀਕੇ ਜਿਹੜਾ ਨਸ਼ੇ ਦਾ ਕਾਰੋਬਾਰ ਚਲਾਉਂਦੇ ਨੇ, ਉਸ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਹੈ। ਜੇਕਰ ਪ੍ਰੋਗਰਾਮ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।